ਸਤਿ ਸ਼੍ਰੀ ਅਕਾਲ ਦੋਸਤੋ ਭਾਈ ਅੱਜ ਆਪਾਂ ਮੰਗਲਵਾਰ ਨੂੰ ਬੱਕਰਾ ਮੰਡੀ ਦੇ ਵਿੱਚ ਖੜੇ ਆ ਪਿੰਡ ਚੌਕ ਕੇ ਜ਼ਿਲ੍ਹਾ ਪਟੰਡਾ ਤੇ ਆਪਣੇ ਨਾਲ ਪ੍ਰਬੰਧ ਖੜੇ ਨੇ ਮੰਡੀ ਦੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਮੰਡੀ ਬਾਰੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਇਹ ਮੰਗਲਵਾਰ ਨੂੰ ਲੱਗਦੀ ਜੀ ਮੰਡੀ ਹਾਂਜੀ ਹਾਂ ਹਰ ਮੰਗਲਵਾਰੀ ਠੀਕ ਆ ਕਿੰਨੇ ਦਿਨ ਕਿੰਨਾ ਕੈਮੀ ਮੰਡੀ ਆ ਜੀ ਇਹ ਇਹ 8ਵੀਂ 9ਵੀਂ ਮੰਡੀ ਆ ਜੀ ਅੱਛਾ ਤੇ ਚਾਹ ਲੰਗਰ ਪਾਣੀ ਦਾ ਪ੍ਰਬੰਧ ਹੈ ਚਾਹ ਦਾ ਪ੍ਰਬੰਧ ਹੈ ਰੰਗ ਪਾਣੀ ਦਾ ਸਾਰਾ ਕੁਝ ਪ੍ਰਬੰਧ ਹੈ ਜੀ ਬਾਕੀ ਟਰਾਂਸਪੋਰਟ ਦਾ ਆਪਾਂ ਕੋਈ ਖਰਚਾ ਨਹੀਂ ਕਿਸੇ ਤੋਂ ਕੋਈ ਪਰਚੀ ਨਹੀਂ ਲੈਂਦੇਗੇ ਇਕੱਲੀ ਲਿਖਾਈ ਲਿਖਾਈ ਦਾ ਹੀ ਖਰਚਾ ਹੈ ਇਥੇ ਇਕੱਲੀ ਲਿਖਾਈ ਲਿਖਾਈ ਹੈ ਹਾਂ ਜੀ ਲੋਕੇਸ਼ਨ ਬਹੁਤ ਵਧੀਆ ਏ ਦੀ ਰੋਡ ਦੇ ਉੱਪਰ ਆ ਬਿਲਕੁਲ ਗ੍ਰਿਡ ਦੇ ਕੋਲੇ ਆ ਲੋਕੇਸ਼ਨ ਤਾਂ ਸਮਝ ਆਇਓ ਜੀ ਮੜੀ ਜੀ ਇਹ ਜਿਹੜੀ ਸੂਚ ਰੋਡ ਆ ਜੀ ਚੌਕੇ ਤੋਂ ਸੂਚਾਂ ਨੂੰ ਰੋਡ ਜਾਂਦੀ ਆ ਉਹਦੇ ਉੱਪਰ ਆ ਜੀ ਜਿਹੜਾ ਚੌਕੇ ਸਾਡਾ ਪਿੰਡ ਆ ਇਹ ਤੱਪਾ ਮੰਡੀ ਤੋਂ ਵੀ 15 ਕਿਲੋਮੀਟਰ ਆ ਰਾਮਪਰਾ ਤੋਂ ਵੀ ਮੋੜ ਤੋਂ ਵੀ 15 ਕਿਲੋਮੀਟਰ ਤਕਰੀਬਨ ਜਿਹੜੀਆਂ ਸਾਰੀਆਂ ਮੇਨ ਸੜਕਾਂ ਨੇ ਚਾਰ ਚੁਫੇਰੇ ਜਿਹੜੀ ਮਤਲਬ ਬਰਨਾਲਾ ਤੋਂ ਮਾਨਸਾ ਉਹ ਤੋਂ 7-8 ਕਿਲੋਮੀਟਰ ਮੇਨ ਰੋਡ ਆ ਜਿਹੜਾ ਹਾਂਜੀ ਅਕਲੀਏ ਤੋਂ 7 ਕਿਲੋਮੀਟਰ ਐ ਸੀ 6-7 ਠੀਕ ਆ ਤੇ ਲੱਗਦੀ ਹਰ ਮੰਗਲਵਾਰ ਹਰ ਮੰਗਲਵਾਰ ਆ ਜੀ ਹਫਤੇ ਚ ਇੱਕ ਦਿਨ ਲੱਗਦੀ ਆ ਹਾਂਜੀ ਹਫਤੇ ਚ ਇੱਕ ਦਿਨ ਲੱਗਦੀ ਆ ਠੀਕ ਆ ਤੇ ਬਾਕੀ ਚਾਹ ਲੰਗਰ ਪਾਣੀ ਦਾ ਪ੍ਰਬੰਧ ਹੁੰਦਾ ਬਾਈ ਬਾਕੀ ਮਾਲ ਵੀ ਵਧੀਆ ਪਹੁੰਚਦਾ ਕਿੰਨੇ ਕ ਸੌਦੇ ਹੋ ਜਾਂਦੀਆਂ ਜੀ ਮੰਡੀ 'ਚ ਸੌਦੇ ਤਕਰੀਬਨ ਹੋ ਜਾਂਦੇ 60-70 100 ਦੇ ਨੇੜੇ ਤੇ ਵੀ ਹੁਣ ਕਦੇ ਕਦੇ ਹੋ ਜਾਂਦੇ ਆ ਕਦੇ ਕਦੇ ਹੋ ਜਾਂਦੇ ਹਾਂ ਵਪਾਰੀ ਆਪਣੇ ਬੱਸ ਇਹਨਾਂ ਮੰਡੀਆਂ 'ਚ ਵੀ ਆਉਂਦਾ ਜੀ ਬਾਕੀ ਜਿਵੇਂ ਪਿਛਲੀ ਵਾਰੀ ਇਧਰ ਮਰੇਰ ਕੋਲਾ ਸਾਈਡ ਤੋਂ ਵੀ ਆਏ ਸੀ ਠੀਕ ਆ ਜੀ ਹਾਂ ਜੀ ਬਾਕੀ ਰਾਮਪਰੇ ਤੋਂ ਜਾਂ ਜਿਵੇਂ ਤਪਾ ਵਗੈਰਾ ਹੈਗਾ ਇੱਥੋਂ ਇੱਥੋਂ ਜ਼ਿਆਦਾ ਹੁੰਦੇ ਆ ਠੀਕ ਆ ਜੀ ਹਾਂ ਭਾਈ ਵੱਦ ਤੋਂ ਵੱਦ ਵੀਰੇ ਮੰਡੀ ਦੇ ਵਿੱਚ ਪਹੁੰਚਿਆ ਕਰੋ ਹਰ ਮੰਗਲਵਾਰ ਨੂੰ ਲੱਗਦੀ ਆ ਤੇ ਸਦੀਕ ਚਾਚਾ ਵੀ ਹੁੰਦਾ ਹਾਂ ਜੀ ਚਾਚਾ ਪੱਕਿਆ ਕਰਾਂਗੇ ਰੇ ਮੰਡੀ 'ਚ ਠੀਕ ਆ ਸੌਦੇ ਕਰਾਇਆ ਕਰੇਗਾ ਉਹਨਾਂ ਦੀ ਕਰਾਇਆ ਨੇ ਬਹੁਤ ਬਹੁਤ ਅੱਜ ਕਿੰਨੇ ਸੌਦੇ ਕਰਾਤੇ ਅੱਜ 80 ਕਰਾਇਏ ਨੇ 80 ਕਰਾਤੇ ਠੀਕ ਆ ਅਨੀਟਾਈਮ ਕੀ ਆ ਜੀ ਮੰਡੀ ਦੀ ਕਿੰਨੇ ਵਜੇ ਭਰਨ ਲੱਗ ਜਿੰਦੀ ਸਵੇਰੇ 7 ਵਜੇ ਤੋਂ 5 ਵਜੇ ਤੱਕ ਠੀਕ ਆ ਸਵੇਰੇ 7 ਵਜੇ ਤੋਂ ਲੈ ਕੇ 5 ਵਜੇ ਤੱਕ ਦੁਕਾਨੇ ਹੁੰਦੇ ਆ ਬਿਲਕੁਲ ਜੀ ਠੀਕ ਆ ਜੀ ਧੰਨਵਾਦ ਧੰਨਵਾਦ ਜੀ